I'm <laughs> a- RUN! <laughs> ਜਨਮ ਦਿਹਾੜੇ ਦੀ ਆ ਆਪ ਸਭ ਸੰਗਾਂ ਨੂੰ ਲੱਖ ਲੱਖ ਵਧਾਈਆਂ ਜੀ ਇਹ ਜਨਮ ਦਿਹਾੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਆ ਇਹ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਦੇ ਨਾਲ ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ 26 ਜਨਵਰੀ ਨੂੰ ਰਾਤ 12:00 ਵਜੇ ਜਾ ਕੇ ਚੀਂਦਾ ਸਾਹਿਬ ਚਾਟੀਵੰਡ ਚੌਂਕ ਵਿਖੇ ਇਕੱਠੇ ਦਾ ਹੈ ਇਹ ਬੜੀ ਤੁਮਤਾ ਨਮਾਇਆ ਜਾਂਦਾ ਹੈ ਅੱਜ ਸੰਗੜ੍ਹ ਹਿੱਸੇ ਤੇ ਇਹ 600 ਮੋੜ ਦਾ ਕੇਕ ਜਿਹੜਾ ਬਾਬਾ ਜੀ ਦਾ ਤੋ ਆਪਣੇ ਘਰ ਦੇ ਘੋਲੋ ਲੈ ਕੇ ਆਈ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਘੋਲ ਲੈ ਕੇ ਜਾ ਰਿਹਾ ਜੀ ਆਪ ਸਾਹਿਬ ਲੈ ਕੇ ਜਾਇਆ ਜਾ ਰਿਹਾ ਇਹ ਬਾਬਾ ਜੀ ਤੁਸੀਂ ਦੇਖ ਹੀ ਸਕਦੇ ਹੋ ਮਗਰ ਕੈਮਰਾਮੈਨ ਨੂੰ ਕਹਾਂਗਾ ਮਗਰ ਕੈਮਰਾਮੈਨ ਕੈਮਰਾ ਘਮਾ ਲੇ ਜਿਸ ਤਰ੍ਹਾਂ ਕੀ ਦੇਖੋ ਜੀ ਪੂਰੀ ਸਵਾਰੀ ਹੈ ਜਿਹੜਾ ਪੂਰਾ ਨਗਰ ਕੀਰਤਨ ਦੇ ਤੌਰ ਤੇ ਕੱਢਿਆ ਜਾ ਰਿਹਾ 9 ਵਜੇ ਤੱਕ ਪਹੁੰਚੋਗੇ ਜੀ ਇਹ ਪਛੀ ਪੂਰੇ 12 ਵਜੇ ਜਿਹੜਾ ਬਾਬਾ ਜੀ ਦਾ ਕੇਕ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਬਾਹਰ ਲੱਗੇ ਕੱਟ ਕਰਦਾ ਸੀ ਕੀ ਕਰਾ ਜਾਓਗੇ ਅੱਜ ਥੀਕ ਲੈ ਕੇ ਜਾ ਰਹੇ ਪਰਮਾਤਮਾ ਦੇ ਆਪੇ ਆਪ ਸੱਤਰਾ ਹੱਥਾਂ ਨਾਲ ਬਾਈ ਨੇ ਜਨਮ ਬਣਾ ਜਾ ਰਹੀ ਕਿਹੜੀ ਜਾਨਾ ਤੋਂ ਥੀਕ ਲੈ ਕੇ ਜਾਓਗੇ ਪੂਰਾ ਕਰਨਾ ਕਰੇਗੀ ਜਿੱਥੇ ਜਾ ਕੇ ਨਿਕਲਣਾ ਨਹੀਂ ਕੋਈ ਵਾਹ ਬਾਈ ਇਹਦਾ ਸੋਟਾ ਨਹੀਂ ਦਿੰਦਾ ਕਿਵੇਂ ਬੋਰਡ ਤੋਂ ਥੀਕ ਹੈ ਉਹ ਬੋਰਡ ਦਾ ਕਿਸ ਤਰੀਕੇ ਨਾਲ ਖੜਾਇਆ ਜਾਏਗਾ ਹਰ ਸਾਜ ਦਾ ਜੀਸਾ ਹੋ ਗਿਆ ਤੇ ਰਾਤ ਦੇ ਲੈ ਕੇ ਜਾਓਗੇ ਕਰਦੇ ਲੈ ਕੇ ਜਾਓ ਨਾ ਮਾਨੀ ਗੱਲ ਪੁੱਤਰਾ ਜੀ ਬਜੀ ਕੀ ਕਹਿਣਾ ਜਾਓ ਕਿ ਬਾਬਾ ਜੀ ਦੇ ਆਸ਼ੀਰਵਾਦ ਨਾਲ ਕੈਕ ਲੈ ਕੇ ਜਾਂਦੇ ਜੇ ਕਿੰਨੇ ਪੁੰਟ ਦਾ ਕੈਕ ਹੈ ਬਾਬਾ ਜੀ ਦੀ ਜਨਮ ਦਿਨ ਤੇ ਸਾਰੇ ਸ਼ਹਿਰ ਵਾਸੀਆਂ ਲੱਖ ਲੱਖ ਵਧਾਈ ਹੋਵੇ ਕੋਲ ਦਾ ਕੈਕ ਹੈ ਜੀ ਹਰ ਘਰ ਲੈ ਕੇ ਜਾਂਦਾ ਪਰਦੇ ਦੇ ਸੀ ਯਾਮ ਲੈ ਕੇ ਜਾਂਦੇ ਆ ਛੱਤੀ ਦਿੰਦੇ ਲਈ ਲੈ ਕੇ ਜਾਂਦੇ ਆ ਕਿ ਮੈਂ ਕਿਹੜੇ ਤਰੀਕੇ ਨਾਲ ਲੈ ਕੇ ਜਾਂਦੇ ਜੀ ਬੋਲੇ ਬਾਜੇ ਵੈਨ ਮੁੱਛੀ ਵੈਨ ਰੱਦ ਦੇ ਰੱਖ ਕੇ ਬੰਬੇ ਦਾ ਕੈਕ ਪਾਏ ਸਰੂਪ ਰੱਖ ਕੇ ਮਸੀਦਾ ਸਾਹਿਬ ਟੋਲ ਚ ਵਿੱਚ ਜੰਮਣੇ ਰੋਕਦੇ ਹੋਏ ਲੈ ਕੇ ਕਿੰਨੇ ਉੱਚੇ ਕੈਕ ਦਿੰਦੇ ਨੰਦੇਹਾੜੇ ਦੀ ਆ ਆਪ ਸਭ ਸੰਗਾਂ ਨੂੰ ਲੱਖ ਲੱਖ ਵਧਾਈਆਂ ਜੀ ਇਹ ਜਨਮ ਦਿਹਾੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਆ ਇਹ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਦੇ ਨਾਲ ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ 26 ਜਨਵਰੀ ਨੂੰ ਰਾਤ 12:00 ਵਜੇ ਜਾ ਕੇ ਚੀਂਦਾ ਸਾਹਿਬ ਚਾਟੀਵੰਡ ਚੌਂਕ ਵਿਖੇ ਇਕੱਠੇ ਦਾ ਇਹ ਬੜੀ ਤੁਮਦਾਰ ਨਮਾਇਆ ਜਾਂਦਾ ਹੈ ਅੱਜ ਰੰਗੜੀ ਦੇ ਉੱਤੇ ਇਹ 600 ਮੋੜ ਦਾ ਕੇਕ ਜਿਹੜਾ ਬਾਬਾ ਜੀ ਦਾ ਤੋ ਆਪਣੇ ਘਰ ਦੇ ਘੋਲੋ ਲੈ ਕੇ ਆਈ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਗੋਲ ਲੈ ਕੇ ਜਾ ਰਹੇ ਆ ਜੀ ਆਪ ਸਾਹਿਬ ਲੈ ਕੇ ਜਾਇਆ ਜਾ ਰਿਹਾ ਇਹ ਬਾਬਾ ਜੀ ਤੁਸੀਂ ਦੇਖ ਹੀ ਸਕਦੇ ਹੋ ਮਗਰ ਕੈਮਰਾਮੈਨ ਨੂੰ ਕਹੋਗਾ ਮਗਰ ਕੈਮਰਾਮੈਨ ਕੈਮਰਾ ਘਮਾ ਲੇ ਜਿਸ ਤਰ੍ਹਾਂ ਕੀ ਦੇਖੋ ਜੀ ਪੂਰੀ ਸਵਾਰੀ ਹੈ ਜਿਹੜਾ ਪੂਰਾ ਨਗਰ ਕੀਰਤਨ ਦੇ ਤੌਰ ਤੇ ਕੱਢਿਆ ਜਾ ਰਿਹਾ ਕਿੰਨੇ ਵਜੇ ਤੱਕ ਪਹੁੰਚੋਗੇ ਜੀ ਇਹ ਪਛੀ ਪੂਰੇ 12 ਵਜੇ ਜਿਹੜਾ ਬਾਬਾ ਜੀ ਦਾ ਕੇਕ ਜਿਹੜਾ ਗੁਰਦੁਆਰਾ ਸਾਹਿਬ ਦੇ ਬਾਹਰ ਜੱਗੇ ਕੱਟ ਕਰਦਾ ਸੀ ਕੀ ਕਰਾ ਜਾਓਗੇ ਅੱਜ ਥੀਕ ਲੈ ਕੇ ਜਾ ਰਹੇ ਪਰਮਾਤਮਾ ਦੇ ਆਸ਼ੀਰਵਾਦ ਅੰਦਰ ਹਾਜ਼ਰ ਹੋ ਜਾਗੇ ਬਾਬਾ ਜੀ ਨਾ ਜਾ ਰਹੇ ਕਿਹੜੀ ਜਗ੍ਹਾ ਤੋਂ ਥੀਕ ਲੈ ਕੇ ਜਾਓਗੇ ਪੂਰਾ ਪੂਰਾ ਕਰਨਾ ਕਰੀਂ ਜਾਗੇ ਨਿਕਲਣਾ ਨਹੀਂ ਕੋਈ ਬਾਬਾ ਜੀ ਇਹਦਾ ਕਰਵਾਉਂਦਾ ਕਿਵੇਂ ਬੋਰਡ ਤੋਂ ਥੀਕ ਹੈ ਉਹ ਬੋਰਡ ਦਾ ਕਿਸ ਤਰੀਕੇ ਨਾਲ ਖੜਾਇਆ ਜਾਏਗਾ ਬਸਾ ਜਾਂਦਾ ਜੀ ਦਸ ਸਾਲ ਹੋ ਗਏ ਤੇ ਨਾ ਚਦੇ ਲੈ ਕੇ ਜਾਓਗੇ ਕਰਦੇ ਲੈ ਕੇ ਜਾਓ ਮੈਂ ਤਾਂ ਮਾਨੀਗ ਬੋਤਰਾ ਜੀ ਬਜੀ ਕੀ ਕਹਿਣਾ ਜਾਓ ਕਿ ਬਾਬਾ ਜੀ ਦੇ ਆਸ਼ੀਰਵਾਦ ਨਾਲ ਕੈਕ ਲੈ ਕੇ ਜਾਂਦੇ ਜੇ ਕਿੰਨੇ ਪੁੰਟ ਦਾ ਕੈਕ ਹੈ ਬਾਬਾ ਜੀ ਦੀ ਜਿੰਦਗੀ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ ਕੋਟ ਦਾ ਕੈਕ ਹੈ ਹਰ ਘਰ ਲੈ ਕੇ ਜਾਂਦਾ ਪਰਦੇ ਦੇ ਸੀ ਯਾਬ ਲੈ ਕੇ ਜਾਂਦੇ ਆ ਛੱਡੀ ਦਿੰਦੇ ਲਈ ਲੈ ਕੇ ਜਾਂਦੇ ਆ ਇਹ ਮੈਂ ਕਿੰਨੇ ਤਰੀਕੇ ਨਾਲ ਲੈ ਕੇ ਜਾਂਦੇ ਜੀ ਬੋਲੇ ਬਾਜੇ ਵਾਣ ਮੁੱਛੀ ਬਾਂਦ ਰੱਦ ਦੇ ਰੱਖੇ ਬੰਬੇ ਦਾ ਕੈਕ ਰੂਪੇ ਦਾ ਸਰੂਪ ਰੱਖ ਕੇ ਮਸੀਹਾ ਸਾਹਿਬ ਟੋਲ ਤੇ ਚੰਨੀ ਮੇਟ ਰੋਕਦੇ ਹੋਏ ਲੈ ਕੇ ਜਾਂਦੇ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਆ ਆਪ ਸਭ ਸੰਗਾਂ ਨੂੰ ਲੱਖ ਲੱਖ ਵਧਾਈਆਂ ਜੀ ਇਹ ਜਨਮ ਦਿਹਾੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਆਂ ਇਹ ਬਾਬਾ ਦੀਪ ਸਿੰਘ ਜੀ ਦੀ અપਾਰ ਕਿਰਪਾ ਦੇ ਨਾਲ ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ 26 ਜਨਵਰੀ ਨੂੰ ਰਾਤ 12 ਵਜੇ ਜਾ ਕੇ ਚੀਂਦਾ ਸਾਹਿਬ ਚਾਟੀਵੰਡ ਚੌਂਕ ਵਿਖੇ ਇਕੱਠਾ ਹੋਇਆ ਹੈ ਤੇ ਬੜੀ ਧੁੰਮ ਦਾ ਮਨਾਇਆ ਜਾਂਦਾ ਹੈ ਅੱਜ ਸਮਝਾੜੀ ਦੇ ਉੱਤੇ ਇਹ 600 ਮੋੜ ਦਾ ਕੇਕ ਜਿਹੜਾ ਬਾਬਾ ਜੀ ਦਾ ਤੋ ਆਪਣੇ ਘਰ ਦੇ ਘੋਲੋ ਲੈ ਕੇ ਆਈ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਘੋਲ ਲੈ ਕੇ ਜਾ ਰਹੇ ਆ ਜੀ ਆਪ ਸਾਹਿਬ ਲੈ ਕੇ ਜਾਇਆ ਜਾ ਰਿਹਾ ਇਹ ਬਾਬਾ ਜੀ ਤੁਸੀਂ ਦੇਖ ਹੀ ਸਕਦੇ ਹੋ ਮਗਰ ਕੈਮਰਾਮੈਨ ਨੂੰ ਕਹਾਂਗਾ ਮਗਰ ਕੈਮਰਾਮੈਨ ਕੈਮਰਾ ਘਮਾ ਲੇ ਜਿਸ ਤਰ੍ਹਾਂ ਕੀ ਦੇਖੋ ਜੀ ਪੂਰੀ ਸਵਾਰੀ ਹੈ ਜਿਹੜਾ ਪੂਰਾ ਨਗਰ ਕੀਰਤਨ ਦੇ ਤੌਰ ਤੇ ਘੱਟੇ ਜਾ ਰਿਹਾ ਜੀ ਕਿੰਨੇ ਵਜੇ ਤੱਕ ਪਹੁੰਚੋਗੇ ਜੀ ਇਹ ਪਛੀ ਪੂਰੇ 12 ਵਜੇ ਜਿਹੜਾ ਬਾਬਾ ਜੀ ਦਾ ਕੇਕ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਬਾਹਰ ਲੱਗੇ ਕੱਟ ਕਰਦਾ ਸੀ ਕੀ ਕਰੇਂ ਜਾਓਗੇ ਅੱਜ ਫੀਲਗ ਲੈ ਕੇ ਜਾ ਰਹੇ ਪਰ ਮਾਮਾ ਦੇ ਆਲੇ-ਦੁਆਲੇ ਬੱਦਲਾ ਹਰ ਨਾ ਕਰੇ ਬਾਈ ਨਹੀਂ ਜਾ ਰਹੀ ਕਿਹੜਾ ਜਾ ਕੇ ਜਾਓਗੇ ਰੱਖਣਾ ਗਰੰਟੀ ਜਾਈ ਨਹੀਂ ਕਿੱਧਰ ਜਾਏਗਾ ਬਾਈ ਇਹ ਬੋਲ ਦਿਆ ਗਿਆ ਜੀ ਬੋਲ ਦਾ ਇਸ ਤਰੀਕੇ ਨਾਲ ਖੜਾਇਆ ਜਾਏਗਾ ਹਰ ਸਾਲ ਜਾਂਦਾ ਜਿਦਾ ਸਾਲ ਹੋ ਗਿਆ ਇਹ ਰਾਜ ਦੇ ਵਿੱਚ ਜਾ ਕੇ ਦੇਖ ਜਾ ਨਾ ਮਾਨੀ ਬਤਰਾ ਜੀ ਭਾਜੀ ਕੀ ਕਹਿਣਾ ਜਾਓਗੇ ਬਾਬਾ ਜੀ ਦੇ ਆਸ਼ੀਰਵਾਦ ਨਾਲ ਜੇ ਕੇਕ ਲੈ ਕੇ ਜਾਂਦੇ ਜੇ ਕਿੰਨੇ ਪਾਉਂਡ ਦਾ ਕੇਕ ਹੈ ਬਾਬਾ ਜੀ ਦੇ ਸਾਰੇ ਸ਼ਹਿਰ ਵਾਸੀਆਂ ਲੱਖ ਲੱਖ ਵਧਾਈ ਹੋਵੇ ਕੋਲੋਂ ਕੋਲ ਦਾ ਕੇਕ ਹਰ ਘਰ ਲੈ ਕੇ ਜਾਂਦਾ ਬਰਫ ਦੇ ਸੀਰੀਪ ਲੈ ਕੇ ਜਾਂਦੇ ਆ ਸ਼ਰਤੀ ਦਿੰਦੇ ਲਈ ਲੈ ਕੇ ਜਾਂਦੇ ਆ ਇਹ ਬਤਾ ਕਿੰਨੇ ਤਰੀਕੇ ਨਾਲ ਲੈ ਕੇ ਜਾਂਦੇ ਜੀ ਲੋਲੇ ਬਾਜੇ ਬੈਂਡ ਮੁੱਜੀ ਬੈਂਡ ਰੱਸ ਦੇ ਰਾਕੇ ਬੰਨ੍ਹਦੇ ਜਾਂ ਕੇਕ ਦੇ ਰੂਪ ਰੱਖ ਕੇ ਅਸ਼ੀਰਵਾਦ ਸਾਹਿਬ ਟੋਲ ਦੇ ਵਿੱਚ 20 ਮਿੰਟ ਰੋਕਦੇ ਹੋਏ ਲੈ ਕੇ ਕਿੰਨੇ ਵਾਲੀ ਕੇਕ ਚੜ੍ਹਦੇ ਬਸ